ਦੋਵਾਂ ਮੁਲਕਾਂ ਨੂੰ ਹਿਲਾ ਕੇ ਰੱਖ ਦਿੱਤਾ ਇਸ ਆਵਾਜ਼ ਨੇ। ਕੀ ਇਹ ਮਸਲਾ ਸੀ?
ਸੁਬਹ ਦਾ ਵਕਤ ਸੀ, ਛੱਤ ਤੇ ਖੜੇ ਹੋ ਕੇ ਫੈਸਲ ਹੰਜ ਨੇ ਲਲਕਾਰਾ ਮਾਰਿਆ।
ਜੇ ਨਸਿਆ ਤੇ ਜੱਟ ਨਾ ਆਖਿਓ।
ਗੁਜਰਾਤ ਦੀ ਪੂਰੀ ਪੁਲਿਸ ਇਕੱਠੀ ਹੋ ਕੇ, ਕੋਈ ਚਾਰ ਸੌ ਪੰਜ ਸੌ ਪੁਲਿਸ ਅਹਿਲਕਾਰਾਨ, ਗੱਡੀਆਂ, ਹੈਲੀਕਾਪਟਰਸ ਇਕੱਠੇ ਕਰਕੇ faizal jatt ਦੇ ਘਰ ਦੇ ਬਾਹਰ ਰੇਡ ਕਰਦੇ ਨੇ। ਚਾਰ ਬੰਦੇ ਘਰ ਦੇ ਵਿੱਚ ਹੁੰਦੇ ਨੇ, ਮਾਰ-ਮਾਰ ਗੋਲੀਆਂ ਤੇ ਸੁੱਟ ਬੰਬ ਭੁੰਨ ਛੱਡਦੇ ਨੇ ਸਾਰਿਆਂ ਨੂੰ।
ਹੂੰ
ਕਿੱਥੇ ਚਾਰ ਬੰਦੇ, ਕਿੱਥੇ ਪੰਜ ਸੌ ਬੰਦੇ, ਕਿੱਥੇ ਚਾਰ ਬੰਦੇ ਆਮ ਜਿਨ੍ਹਾਂ ਦੇ ਕੋਲ ਪਿਸਟਲ ਵੀ ਸ਼ਾਇਦ ਪੂਰੇ ਨਾ ਹੋਣ, ਤੇ ਕਿੱਥੇ ਪੰਜ ਸੌ ਬੰਦੇ ਜਿਨ੍ਹਾਂ ਦੇ ਕੋਲ ਕਲਾਸ਼ਨਕੋਫਾਂ ਵੀ ਨੇ, ਜਿਨ੍ਹਾਂ ਦੇ ਕੋਲ ਏ ਕੇ ਸੰਤਾਲੀ ਵੀ ਹੈ, ਜਿਨ੍ਹਾਂ ਦੇ ਕੋਲ ਹੈਲੀਕਾਪਟਰਸ ਵੀ ਨੇ, ਜਿਨ੍ਹਾਂ ਦੇ ਕੋਲ ਸਰਕਾਰੀ ਮਸ਼ੀਨਰੀ ਵੀ ਹੈ। ਫੈਸਲ ਹੰਜ ਨੇ ਸਿਰਫ ਨੁਕਸਾਨ ਨਹੀਂ ਚੁੱਕਿਆ, ਉਹਦੇ ਤਿੰਨ ਭਰਾਵਾਂ ਦੇ ਉੱਤੇ ਪਰਚਾ ਹੋਇਆ, ਬਾਕੀ ਤਿੰਨ ਭਰਾ ਨੱਠਦੇ ਪਏ ਨੇ ਆਪਣੀ ਜਾਨ ਬਚਾਉਣ ਲਈ। ਟੋਟਲ ਸੱਤ ਭਰਾ ਸੀ।
ਹੂੰ।
ਬੀਵੀ ਪਰੇਸ਼ਾਨ, ਬੇਵਾ ਹੋ ਗਈ, ਬੱਚੇ ਪਰੇਸ਼ਾਨ। ਉਹਦੇ ਭਰਾਵਾਂ ਦੀਆਂ ਮੱਝਾਂ ਭੈਂਸਾਂ ਫੜ ਕੇ ਤੁਸੀਂ ਲੈ ਜਾਓ, ਉਹਨਾਂ ਦੇ ਘਰ ਫਾਇਰਿੰਗ ਕਰਕੇ ਸਾਰੇ ਬੰਦੇ ਭੁੰਨ ਛੱਡੋ, ਉਹਨਾਂ ਦੀ ਪੂਰੀ ਫੈਮਿਲੀ ਦੇ ਉੱਤੇ ਪਰਚੇ ਦੇ ਕੇ ਅੰਦਰ ਕਰ ਦਿਓ, ਇਹ ਕਿਸੇ ਵੀ ਕਿਸਮ ਦਾ ਇਨਸਾਫ ਨਹੀਂ। ਸਰ ਤੁਸੀਂ ਰਿਸ਼ਭ ਭਾਈ, ਤੁਸੀਂ ਦੇਖੋ ਨਾ, ਤੁਹਾਡਾ ਸਿੱਧੂ ਮੂਸੇਵਾਲਾ ਮਾਰਿਆ ਗਿਆ, ਜਿਹਨੇ ਮਾਰਿਆ ਕਈ ਲੋਕ ਉਹਨੂੰ ਪੂਜਦੇ ਨੇ।
ਹੂੰ ਹੂੰ ਜੇ ਫੈਜ਼ਲ ਹਮੇਸ਼ਾ ਵਾਂਗ ਮੰਥਲੀਆਂ ਦਿੰਦਾ ਰਹਿੰਦਾ, ਭਾਵੇਂ ਉਸ ਨੂੰ ਕਾਰੋਬਾਰ 'ਚ ਨਫਾ ਹੋ ਰਿਹਾ, ਨੁਕਸਾਨ ਹੋ ਰਿਹਾ, ਤੇ ਹੋ ਸਕਦਾ ਇਹ ਐਨਕਾਊਂਟਰ ਨਹੀਂ ਸੀ ਹੋਣਾ।
ਇਹ ਐਨਕਾਊਂਟਰ ਸੱਚਾ ਸੀ ਜਾਂ ਝੂਠਾ ਸੀ, ਇਹ ਆਵਾਮ ਨੂੰ ਪਤਾ ਲੱਗ ਗਿਆ
ਹੂੰ।
ਹੂੰ
ਕਿ ਐਨਕਾਊਂਟਰ ਤਾਂ ਝੂਠਾ ਸੀ।
ਹੂੰ।
ਬੀਤੇ ਕਈ ਦਿਨਾਂ ਤੋਂ ਪੰਜਾਬ ਹਿੱਲ ਚੁੱਕਿਆ। ਪੰਜਾਬ ਚਾਹੇ ਹਿੰਦੁਸਤਾਨ ਦਾ ਜਾਂ ਪਾਕਿਸਤਾਨ ਦਾ ਹੈ, ਸਾਰਿਆਂ ਨੇ ਇੱਕ ਆਵਾਜ਼ ਕਿ ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ, ਉਹ ਆਵਾਜ਼ ਵੀ ਸੁਣ ਲਈ ਹੋਣੀ ਹੈ, ਵੀਡੀਓ ਵੀ ਦੇਖੀ ਹੋਣੀ ਹੈ ਤੇ ਉਸ ਵੀਡੀਓ ਦੇ ਪਿੱਛੇ ਜਿਹੜੀ ਸ਼ਕਲ faizal jatt ਦੀ ਉਹ ਵੀ ਦੇਖ ਲਈ ਹੋਣੀ ਹੈ। ਪੁਲਿਸ ਮੁਕਾਬਲਾ ਬਣਿਆ, ਸਤਾਰਾਂ ਘੰਟੇ ਐਨਕਾਊਂਟਰ ਹੋਇਆ। ਇਸ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪਾਕਿਸਤਾਨ ਤੋਂ ਇੱਕ ਵੱਡੇ ਵਕੀਲ ਮੀਆਂ ਅਬਦੁਲ ਮਤੀਨ ਸਾਹਿਬ ਜੁੜ ਚੁੱਕੇ ਨੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਜੀ ਮਿਹਰਬਾਨੀ ਰਿਸ਼ਭ ਭਾਈ।
ਅੱਛਾ ਵਕੀਲ ਸਾਹਿਬ, ਮੈਂ ਜਿਵੇਂ ਕਹਿ ਰਿਹਾ ਸੀ ਕਿ ਦੋਵਾਂ ਮੁਲਕਾਂ ਨੂੰ ਹਿਲਾ ਕੇ ਰੱਖ ਦਿੱਤਾ ਇਸ ਆਵਾਜ਼ ਨੇ। ਕੀ ਇਹ ਮਸਲਾ ਸੀ ਜਿਸ ਨੇ ਲੋਕਾਂ ਵਿੱਚ ਡਰ ਦਾ ਮਾਹੌਲ ਵੀ ਪੈਦਾ ਕੀਤਾ ਤੇ ਲੋਕੀ ਫੋਕੀ ਚੌੜ ਵਿੱਚ ਵੀ ਆ ਗਏ ਨੇ ਕਿ ਭਾਈ ਜੱਟ ਇਹ ਹੁੰਦੇ ਨੇ? ਕੀ ਮਸਲਾ ਸੀ, ਕੀ faizal jatt ਦਾ ਮਾਮਲਾ ਸੀ ਪੂਰਾ?
ਰਿਸ਼ਭ ਭਾਈ, ਬੜੀ ਬਦਕਿਸਮਤੀ ਹੈ ਕਿ ਪਾਕਿਸਤਾਨ ਦੀ ਆਵਾਮ ਹੋਏ ਜਾਂ ਇੰਡੀਆ ਦੀ ਜਨਤਾ ਹੋਏ, ਜਦੋਂ ਐਵੇਂ ਦਾ ਕੋਈ ਮਾਮਲਾ, ਕੋਈ ਗੈਂਗਸਟਰ, ਕੋਈ ਕ੍ਰਿਮੀਨਲ, ਕੋਈ ਬੰਦਾ ਬਹਾਦਰੀ ਦਿਖਾਉਂਦਾ ਹੈ ਤੇ ਉਹ ਕੇ ਜੀ ਐਫ ਵਨ ਜਾਂ ਟੂ ਹੋਏ, ਪੁਸ਼ਪਾ ਵਨ ਜਾਂ ਟੂ ਹੋਏ ਜਾਂ ਉਹ ਐਨੀਮਲ
ਜੀ। ਹੂੰ
ਹੂੰ।
ਮੂਵੀ ਹੋਏ, ਉਹਨੂੰ ਬੜਾ ਸਰਾਹਿਆ ਜਾਂਦਾ ਪਾਕਿਸਤਾਨ 'ਚ ਵੀ ਤੇ ਇੰਡੀਆ 'ਚ ਵੀ।
ਹੂੰ
ਮੇਰਾ ਮੰਨਣਾ ਹੈ ਕਿ ਫੈਸਲ ਦੇ ਇਸ ਜੁਮਲੇ ਨੇ ਮੁਲਕਾਂ ਨੂੰ ਨਹੀਂ ਹਿਲਾਇਆ, ਆਵਾਮ ਨੂੰ ਹਿਲਾਇਆ,
ਜੀ।
ਹੂੰ
ਕਿਉਂਕਿ ਆਵਾਮ ਪਹਿਲੇ ਦੀ ਹਿੱਲੀ ਪਈ ਹੈ, ਜਨਤਾ ਪਹਿਲੇ ਹੀ ਹਿੱਲੀ ਪਈ ਹੈ।
ਹੂੰ। ਜੀ।
ਸਭ ਤੋਂ ਪਹਿਲੇ ਤੇ ਗਾਈਡੈਂਸ ਦੀ ਜ਼ਰੂਰਤ ਹੈ ਆਵਾਮ ਨੂੰ ਕਿ ਕੋਈ ਗੈਂਗਸਟਰ ਜਾਂ ਕੋਈ ਬੰਦਾ ਜਿਹੜਾ ਨਾਰਕੋਟਿਕ ਸੇਲ ਕਰਦਾ ਹੈ, ਉਹ ਕਦੀ ਵੀ ਆਵਾਮ ਜਾਂ ਜਨਤਾ ਦੇ ਹੱਕ 'ਚ ਕੋਈ ਬਹੁਤ ਵੱਡਾ ਲੀਡਰ ਨਹੀਂ ਹੁੰਦਾ।
ਹੂੰ ਨਹੀਂ, ਪਰ ਲੋਕਾਂ ਨੇ ਤਾਂ ਹੀਰੋ ਬਣਾਤਾ ਉਹਨੂੰ।
ਸਾਡਾ ਜਿਹੜਾ ਪ੍ਰਾਈਮ ਫੋਕਸ ਹੈ ਨਾ ਰਿਸ਼ਭ ਭਾਈ,
ਹੂੰ
ਜੀ ਜੀ
ਜਿਹੜਾ ਪ੍ਰਾਈਮ ਫੋਕਸ ਹੈ ਉਹ ਇਸ ਚੀਜ਼ ਤੇ ਰਹਿਣਾ ਚਾਹੀਦਾ ਹੈ ਕਿ ਜਿੰਨਾ ਵੀ ਵੱਡਾ ਗੈਂਗਸਟਰ ਸੀ, ਕੀ ਉਹਦਾ ਇਨਕਾਊਂਟਰ ਹੋਣਾ ਚਾਹੀਦਾ ਸੀ?
ਹੂੰ
ਉਹ ਮੈਂ ਤੁਹਾਡੀ ਜਨਤਾ ਨੂੰ ਤੇ ਆਪਣੀ ਆਵਾਮ ਨੂੰ ਇਸ ਵੀਡੀਓ interview ਦੇ ਤਵੱਸੁਤ ਨਾਲ ਮੈਂ ਗਾਈਡ ਕਰਾਂਗਾ। ਫੈਸਲ ਹੰਜ ਪੰਜਾਬ Pakistan ਦੇ ਇਲਾਕੇ ਗੁਜਰਾਤ ਦੇ ਇਲਾਕੇ ਕਕਰਾਲੀ ਦਾ ਰਹਾਇਸ਼ੀ ਸੀ।
ਜੀ
ਸੱਤ ਸਾਲ ਪਹਿਲੇ ਯੂਨਾਨ 'ਚ ਮਜ਼ਦੂਰੀ ਕਰਦਾ ਸੀ, ਵਾਪਸ Pakistan ਆਇਆ ਤੇ ਮਜ਼ਦੂਰੀ ਦੇ ਉਹ ਜ਼ਰਾਏ ਨਾ ਮਿਲੇ ਜਿਹੜੇ
ਹੂੰ
ਹੂੰ
ਯੂਨਾਨ 'ਚ ਸੀ, ਤੇ ਪਤਾ ਲੱਗਾ ਕਿ ਜੀ ਨਾਰਕੋਟਿਕ ਸੇਲ ਕਰਨ 'ਚ ਬੜੀਆਂ ਮੌਜਾਂ ਹੈ, ਤੇ ਨਾਰਕੋਟਿਕਸ ਦੀ ਦੁਨੀਆ 'ਚ ਵੜ ਗਿਆ।
ਹੂੰ ਠੀਕ ਹੈ।
ਨਾਰਕੋਟਿਕਸ ਨੂੰ ਸੇਲ ਕਰਨ ਲਈ ਇੱਕ ਅਸੂਲ ਬੜਾ ਤੈਅ ਵੇ ਰਿਸ਼ਭ ਭਾਈ, ਉਹ Pakistan ਹੋਏ ਜਾਂ ਇੰਡੀਆ 'ਚ, ਜਿੰਨਾ ਤੱਕ ਤੁਸੀਂ ਪੁਲਿਸ ਨੂੰ ਮੰਥਲੀ ਜਾਂ ਹਫਤਾ ਨਹੀਂ ਲਾਓਗੇ, ਓਨਾ ਤੱਕ
ਜੀ
ਹੂੰ
ਤੁਸੀਂ ਨਾਰਕੋਟਿਕ ਸੇਲ ਨਹੀਂ ਕਰ ਸਕਦੇ।
ਹੂੰ
ਫੈਸਲ ਪਿਛਲੇ ਸੱਤ ਸਾਲਾਂ ਤੋਂ ਨਾਰਕੋਟਿਕ ਸੇਲ ਕਰਦਾ ਪਿਆ ਸੀ ਆਪਣੇ ਥਾਣੇ, ਨਾ ਸਿਰਫ ਕਕਰਾਲੀ ਬਲਕਿ ਕਈ ਕਰੀਬੀ ਥਾਣੇ ਨੇ ਜਿਨ੍ਹਾਂ ਨੂੰ
ਵਹੀ ਜਿਵੇਂ ਕਹਿੰਦੇ ਨੇ ਨਾ।
ਹੂੰ
ਮੰਥਲੀਆਂ ਜਾ ਰਹੀਆਂ ਸੀ।
ਹੂੰ
ਇਸ ਸਾਲ ਤੋਂ ਮੰਥਲੀਆਂ 'ਚ ਇਸ ਕਦਰ ਇਜ਼ਾਫਾ ਹੋ ਗਿਆ ਸੀ ਕਿ ਉਨੀ ਕਮਾਈ ਨਹੀਂ ਹੁੰਦੀ ਸੀ ਜਿੰਨੀ ਮੰਥਲੀ ਦੇਣੀ ਪਈ ਜਾਂਦੀ ਸੀ। ਫੈਸਲ ਨੇ ਦੇਣ ਤੋਂ ਇਨਕਾਰ ਕਰ ਛੱਡਿਆ।
ਠੀਕ ਹੈ।
ਹੂੰ
ਬੜੀ ਬਦਕਿਸਮਤੀ ਇਹ ਕਿ ਕ੍ਰਾਈਮ ਵਰਲਡ 'ਚ ਕੋਈ ਬੰਦਾ ਐਂਟਰ ਤੇ ਹੋ ਸਕਦਾ, ਨਿਕਲ ਨਹੀਂ ਸਕਦਾ।
ਹੂੰ
ਹੂੰ
ਫੈਸਲ ਨੇ ਇਸ ਕ੍ਰਾਈਮ ਵਰਲਡ 'ਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਉੱਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਸ਼ੁਰੂ 'ਚ ਇੱਕ ਪਰਚਾ ਹੋਇਆ ਨੌਂ ਬੀ ਦਾ, ਥਾਣਾ ਕਕਰਾਲੀ।
ਠੀਕ ਹੈ।
ਠੀਕ ਹੈ।
ਨਾਰਕੋਟਿਕਸ ਦਾ ਪਹਿਲਾ ਪਰਚਾ ਉਹਦੇ ਉੱਤੇ ਦਿੱਤਾ ਗਿਆ, ਇਹ ਚੀਜ਼ ਸਾਬਤ ਕਰਨ ਲਈ ਕਿ ਜੇ ਤੂੰ ਸਾਨੂੰ ਮੰਥਲੀ ਨਾ ਦਿੱਤੀ ਜਾਂ ਜੇ ਸਾ ਜੇ ਸਾਨੂੰ ਹਫਤਾ ਨਾ ਪਹੁੰਚਿਆ ਤੇ ਤੇਰੇ ਉੱਤੇ ਮਜ਼ੀਦ ਪਰਚੇ ਹੋਣਗੇ।
ਠੀਕ ਹੈ।
ਫੈਸਲ ਨੇ ਦੇਣ ਤੋਂ ਇਨਕਾਰ ਕਰਤਾ। ਉਸ ਤੋਂ ਬਾਅਦ ਉਹਦੇ ਉੱਤੇ ਇੱਕ ਤਿੰਨ ਸੌ ਦੋ ਦਾ ਯਾਨੀ ਮਰਡਰ ਦਾ ਇੱਕ ਮੁਕੱਦਮਾ ਬਣਾਇਆ ਗਿਆ।
ਹੂੰ
ਉਸ ਮੁਕੱਦਮੇ ਚੋਂ ਵੀ ਉਹ ਨਿਕਲ ਗਿਆ ਤੇ ਉਸ ਤੋਂ ਬਾਅਦ ਇੱਕ ਪੁਲਿਸ ਅਹਿਲਕਾਰ ਕਿਸੇ ਹੋਰ ਇਨਕਾਊਂਟਰ 'ਚ, ਪੁਲਿਸ ਇਨਕਾਊਂਟਰ 'ਚ ਮਾਰਿਆ ਜਾਂਦਾ ਹੈ। ਉਹਦਾ ਇਲਜ਼ਾਮ ਫੈਸਲ ਦੇ ਉੱਤੇ ਆਉਂਦਾ ਹੈ ਕਿਉਂਕਿ ਥਾਣੇ ਦੇ ਐਸਐਚਓ ਨੂੰ ਬੜੀ ਖਿੱਚ ਸੀ ਫੈਸਲ ਦੇ ਉੱਤੇ, ਉਹ ਚਾਹੁੰਦਾ ਸੀ ਕਿਸੇ ਤਰੀਕੇ
ਹੂੰ
ਠੀਕ ਹੈ।
ਨਾਲ ਇਹਨੂੰ ਤੇ ਸਿੱਧਾ ਪੱਧਰਾ ਕਰੀਏ।
ਠੀਕ ਹੈ।
ਉਹਨੇ ਗੁਜਰਾਤ ਦੀ ਪੁਲਿਸ ਨੂੰ ਇਹ ਸ਼ੋਅ ਕਰਾਇਆ ਕਿ ਜੀ ਫੈਸਲ ਕੋਈ ਬਹੁਤ ਵੱਡਾ ਗੈਂਗਸਟਰ ਹੈ, ਕੋਈ ਬਹੁਤ ਵੱਡੀਆਂ ਸੁਪਾਰੀਆਂ ਲੈਂਦਾ ਹੈ, ਕੋਈ ਬਹੁਤ ਬੰਦੇ ਨੇ ਮਾਰੇ ਹੋਏ ਨੇ, ਹਾਲਾਂਕਿ ਕੋਈ ਫੈਸਲ ਦਾ ਐਸਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀ ਬੰਦੇ ਮਾਰਨ ਵਾਲਾ।
ਹੂੰ
ਹੂੰ
ਗੁਜਰਾਤ ਦੀ ਪੂਰੀ ਪੁਲਿਸ ਇਕੱਠੀ ਹੋ ਕੇ ਕੋਈ ਚਾਰ ਸੌ ਪੰਜ ਸੌ ਪੁਲਿਸ ਅਹਿਲਕਾਰਾਂ, ਗੱਡੀਆਂ, ਹੈਲੀਕਾਪਟਰਸ ਇਕੱਠੇ ਕਰਕੇ faizal jatt ਦੇ ਘਰ ਦੇ ਬਾਹਰ ਰੇਡ ਕਰਦੇ ਨੇ।
ਹੂੰ
ਚਾਰ ਬੰਦੇ ਘਰ ਦੇ ਵਿੱਚ ਹੁੰਦੇ ਨੇ, ਮਾਰ-ਮਾਰ ਗੋਲੀਆਂ ਤੇ ਸੁੱਟ ਬੰਬ ਭੁੰਨ ਛੱਡਦੇ ਨੇ ਸਾਰਿਆਂ ਨੂੰ।
ਹੂੰ
ਸਤਾਰਾਂ ਘੰਟੇ ਫਾਇਰਿੰਗ ਪੁਲਿਸ ਕਰਦੀ ਹੈ ਸਿਰਫ ਇਸ ਡਰ ਦੇ ਵਿੱਚ ਕਿ ਕਿਤੇ faizal jatt ਅੰਦਰ ਜ਼ਿੰਦਾ ਨਾ ਹੋਏ ਤੇ ਕੋਈ ਸਾਡਾ ਮਜ਼ੀਦ ਬੰਦਾ ਨਾ ਮਾਰਿਆ ਜਾਏ।
ਹੂੰ
ਹੂੰ।
ਕਿੱਥੇ ਚਾਰ ਬੰਦੇ, ਕਿੱਥੇ ਪੰਜ ਸੌ ਬੰਦੇ, ਕਿੱਥੇ ਚਾਰ ਬੰਦੇ ਆਮ ਜਿਨ੍ਹਾਂ ਦੇ ਕੋਲ ਪਿਸਟਲ ਵੀ ਸ਼ਾਇਦ ਪੂਰੇ ਨਾ ਹੋਣ, ਤੇ ਕਿੱਥੇ ਪੰਜ ਸੌ ਬੰਦੇ ਜਿਨ੍ਹਾਂ ਦੇ ਕੋਲ ਕਲਾਸ਼ਨਕੋਫਾਂ ਵੀ ਨੇ, ਜਿਨ੍ਹਾਂ ਦੇ ਕੋਲ ਏ ਕੇ ਸੰਤਾਲੀ ਵੀ ਹੈ, ਜਿਨ੍ਹਾਂ ਦੇ ਕੋਲ ਹੈਲੀਕਾਪਟਰਸ ਵੀ ਨੇ, ਜਿਨ੍ਹਾਂ ਦੇ ਕੋਲ ਸਰਕਾਰੀ ਮਸ਼ੀਨਰੀ ਵੀ ਹੈ, ਪੂਰਾ ਸਿਸਟਮ ਨੇ, ਟ੍ਰੇਨਡ ਨੇ।
ਹੂੰ
ਉਹ ਮੁਕਾਬਲਾ ਕਰਨ ਗਏ ਨੇ ਚਾਰ ਬੰਦਿਆਂ ਦਾ, ਸਤਾਰਾਂ ਘੰਟੇ ਫਾਇਰਿੰਗ ਹੁੰਦੀ ਹੈ।
ਹੂੰ
ਉਸ ਫਾਇਰਿੰਗ ਦੇ ਨਤੀਜੇ 'ਚ ਫੈਸਲ ਹੰਜ, ਉਹਦਾ ਭਤੀਜਾ, ਦੋ ਦੋਸਤ ਮਾਰੇ ਜਾਂਦੇ ਨੇ ਤੇ ਇਲਜ਼ਾਮ ਆਂਦਾ ਹੈ ਉਹਨਾਂ ਦੇ ਹੀ ਭਰਾਵਾਂ ਦੇ ਉੱਤੇ ਕਿ ਭਰਾਵਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ ਤੇ ਆਪਣੀ ਹੀ ਫਾਇਰਿੰਗ ਨਾਲ, ਆਪਣੇ ਹੀ ਭਰਾਵਾਂ ਦੀ ਫਾਇਰਿੰਗ ਨਾਲ ਫੈਸਲ ਹੰਜ ਮਾਰਿਆ ਗਿਆ।
ਹੂੰ ਹੂੰ
ਸੁਬਾਹ ਦਾ ਵਕਤ ਸੀ, ਛੱਤ ਤੇ ਖੜੇ ਹੋ ਕੇ ਫੈਸਲ ਹੰਜ ਨੇ ਲਲਕਾਰਾ ਮਾਰਿਆ ਕਿ ਜਿਹੜੇ ਰਿਸ਼ਵਤਖੋਰ ਪੁਲਿਸ ਵਾਲੇ ਹੁੰਦੇ ਨੇ, ਜਿਹੜੇ ਭ੍ਰਸ਼ਟਾਚਾਰ ਪੁਲਿਸ ਵਾਲੇ ਹੁੰਦੇ ਨੇ, ਇਹ ਜਦੋਂ ਮਾਰੇ ਜਾਂਦੇ ਨੇ ਤੇ ਸ਼ਹੀਦ ਨਹੀਂ ਹੁੰਦੇ ਬਲਕਿ ਹਲਾਕ ਹੁੰਦੇ ਨੇ।
ਹੂੰ
ਜੇ ਮੈਂ ਨੱਠਿਆ ਤੇ ਮੈਨੂੰ ਜੱਟ ਨਾ ਆਖਿਓ।
ਹੂੰ
ਇਹ ਜੁਮਲਾ ਜਿਹੜਾ ਵਾਇਰਲ ਹੋ ਗਿਆ ਨਾ ਸਿਰਫ ਪੰਜਾਬ ਪਾਕਿਸਤਾਨ ਚ ਬਲਕਿ ਪੰਜਾਬ ਇੰਡੀਆ ਚ। ਦੇਖੋ, ਸਿੱਧੂ ਮੂਸੇਵਾਲਾ ਹੋਏ ਜਾਂ ਦਾਊਦ ਇਬਰਾਹੀਮ ਹੋਏ ਜਾਂ ਇਹਨਾਂ ਦੇ ਪਿੱਛੇ ਕੋਈ ਗੈਂਗਸਟਰਸ ਹੋਣ, ਪੰਜਾਬੀ ਜਿਹੜੇ ਲੋਕ ਨੇ ਨਾ, ਇਹ ਬੜੀ ਅਣਖ ਰੱਖਦੇ ਨੇ।
ਹੂੰ
ਹੂੰ।
ਇਸ ਅਣਖ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਨਾ ਕਿ ਜੀ ਅਸੀਂ ਮੁਕਾਬਲਾ ਕਰਾਂਗੇ, ਬੰਦੇ ਮਾਰਾਂਗੇ, ਇਹ ਉਹ ਲਟਰਨ ਪਟਰਨ, ਦਸ ਬੰਦੇ ਜਾ ਰਹੇ ਨੇ, ਟੈਕਾ, ਇਸ ਚੀਜ਼ ਨੂੰ ਬੜਾ ਪਸੰਦ ਕੀਤਾ ਜਾਂਦਾ ਹੈ ਪੰਜਾਬ ਦੇ ਵਿੱਚ।
ਹੂੰ
ਗੁਜਰਾਤ ਜਿਹੜਾ ਪਾਕਿਸਤਾਨ 'ਚ ਤੇ ਪੰਜਾਬ ਜਿਹੜਾ ਹੈਗਾ ਤੁਹਾਡਾ ਇੰਡੀਆ 'ਚ, ਦੋਨਾਂ 'ਚ ਪਸੰਦ ਕੀਤਾ ਜਾਂਦਾ ਹੈ।
ਬਿਲਕੁਲ ਠੀਕ ਹੈ।
ਆਵਾਮ ਨੂੰ ਤੇ ਤੁਹਾਡੀ ਜਨਤਾ ਨੂੰ ਅਸੀਂ ਇਸ ਵੀਡੀਓ ਪ੍ਰੋਗਰਾਮ ਦੇ ਜ਼ਰੀਏ ਗਾਈਡ ਕਰਨਾ ਹੈ। ਪਹਿਲੀ ਚੀਜ਼ ਕਿ ਕ੍ਰਾਈਮ ਵਰਲਡ 'ਚ ਕੋਈ ਐਂਟਰ ਹੋਈ ਉਹਦੇ
ਹੂੰ।
ਬਿਲਕੁਲ ਠੀਕ ਹੈ।
ਵਿੱਚੋਂ ਨਿਕਲ ਨਹੀਂ ਸਕਦਾ। ਦੂਜੀ ਚੀਜ਼, ਆਵਾਮ ਗਲੈਮਰਾਈਜ਼ ਨਾ ਕਰੇ ਉਸ ਬਹਾਦਰੀ ਨੂੰ ਜਿਹੜੀ ਕ੍ਰਾਈਮ ਵਰਲਡ ਦੇ ਵਿੱਚ ਬਹਾਦਰੀ ਦਿਖਾਈ ਜਾਂਦੀ।
ਬਿਲਕੁਲ ਠੀਕ ਹੈ।
ਤੁਸੀਂ ਆਪਣੀ ਪੁਸ਼ਪਾ ਮੂਵੀ ਵੇਖ ਲਓ, ਪਾਰਟ ਵਨ ਵੇਖ ਲਓ, ਟੂ ਵੇਖ ਲਓ, ਤੁਸੀਂ ਆਪਣਾ ਕੇ ਜੀ ਐਫ ਪਾਰਟ ਵਨ ਵੇਖ ਲਓ, ਟੂ ਵੇਖ ਲਓ, ਐਨੀਮਲ ਵੇਖ ਲਓ ਮੂਵੀ, ਵਾਇਲੈਂਸ ਦਿਖਾਈ ਗਈ ਏ ਐਨ ਮੂਵੀਜ਼ ਦੇ ਵਿੱਚ, ਕ੍ਰਾਈਮ ਦਿਖਾਇਆ ਗਿਆ ਤੇ ਕ੍ਰਿਮੀਨਲ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਕਿ ਉਹ ਹੀਰੋ ਨਜ਼ਰ ਆਂਦਾ ਪੂਰੀ ਮੂਵੀ ਦੇ ਵਿੱਚ,
ਹੂੰ
ਹੂੰ।
ਹਾਲਾਂਕਿ ਜਿਹੜਾ ਹੀਰੋ ਹੈ ਅਸਲ 'ਚ ਉਹੀ ਕ੍ਰਿਮੀਨਲ ਹੈ।
ਹੂੰ
ਜਦੋਂ ਕੋਈ ਬੰਦਾ ਕ੍ਰਾਈਮ ਕਰਦਾ ਹੈ ਨਾ, ਉਹ ਦਸ ਲੋਕਾਂ ਨੂੰ ਅਗਰ ਫਾਇਦਾ ਦੇ ਰਿਹਾ ਨਾ, ਦਸ ਲੋਕਾਂ ਨੂੰ, ਤੇ ਉਹ ਹਜ਼ਾਰ ਲੋਕਾਂ ਨੂੰ ਨੁਕਸਾਨ ਪਹੁੰਚਾ ਕੇ ਉਹਨੇ ਉਹ ਪੈਸਾ ਇਕੱਠਾ ਕੀਤਾ ਹੁੰਦਾ।
ਹੂੰ
ਤੇ ਹਜ਼ਾਰ ਲੋਕਾਂ ਨੂੰ ਨੁਕਸਾਨ ਪਹੁੰਚਾ ਕੇ ਜਿਹੜਾ ਕਿਸੇ ਬੰਦੇ ਨੇ ਪੈਸਾ ਇਕੱਠਾ ਕੀਤਾ, ਉਹ ਦਸ ਬੰਦਿਆਂ ਦੀ ਮਦਦ ਕਰ ਵੀ ਦੇ ਤੇ ਅਸੀਂ ਉਹਨੂੰ ਕਦੀ ਸਰਾਹ ਨਹੀਂ ਸਕਦੇ, ਅਸੀਂ ਉਹਦੀ ਕੋਈ ਇੱਜ਼ਤ ਅਫਜ਼ਾਈ ਨਹੀਂ ਕਰ ਸਕਦੇ।
ਹੂੰ ਬਿਲਕੁਲ ਠੀਕ ਹੈ।
ਹੂੰ।
ਬਤੌਰ ਵਕੀਲ ਮੈਂ, ਬਤੌਰ ਸਹਾਫੀ ਤੁਸੀਂ, ਅਸੀਂ ਇੱਕ ਤਰਫ ਅਗਰ ਫੈਸਲ ਦੀ ਬਹਾਦਰੀ ਨੂੰ ਸਰਾਹਨਾ ਤੇ ਦੂਜੀ ਤਰਫ ਅਸੀਂ ਇਹ ਵੀ ਵੇਖਣਾ ਕਿ ਉਸ ਬੰਦੇ ਨੇ ਕ੍ਰਾਈਮ ਦੀ ਦੁਨੀਆ 'ਚ ਐਂਟਰੀ ਮਾਰੀ, ਕਿਉਂ ਮਾਰੀ?
ਹੂੰ।
ਕ੍ਰਾਈਮ ਦੀ ਦੁਨੀਆ 'ਚ ਐਂਟਰੀ ਮਾਰਨ ਤੋਂ ਪਹਿਲੇ ਤੁਸੀਂ ਸਭ ਤੋਂ ਪਹਿਲੇ ਆਪਣੇ ਭੈਣ ਭਰਾਵਾਂ, ਆਪਣੇ ਰਿਸ਼ਤੇਦਾਰਾਂ ਦਾ ਪਤਾ ਕਰਨਾ ਹੈ। ਤੁਸੀਂ ਦੇਖੋ, ਫੈਸਲ ਹੰਜ ਨੇ ਸਿਰਫ ਨੁਕਸਾਨ ਨਹੀਂ ਚੁੱਕਿਆ, ਉਹਦੇ ਤਿੰਨ ਭਰਾਵਾਂ ਦੇ ਉੱਤੇ ਪਰਚਾ ਹੋਇਆ, ਬਾਕੀ ਤਿੰਨ ਭਰਾ ਨੱਠਦੇ ਪਏ ਨੇ ਆਪਣੀ ਜਾਨ ਬਚਾਉਣ ਲਈ। ਟੋਟਲ ਸੱਤ ਭਰਾ ਸੀ।
ਹੂੰ।
ਬੀਵੀ ਪਰੇਸ਼ਾਨ, ਬੇਵਾ ਹੋ ਗਈ, ਬੱਚੇ ਪਰੇਸ਼ਾਨ, ਰਾਈਟ, ਭਤੀਜੇ ਪਰੇਸ਼ਾਨ, ਇੱਕ ਭਤੀਜਾ ਤੇ ਨਾਲ ਮਾਰਿਆ ਗਿਆ, ਬਾਕੀ ਬਾਹਰ ਡਰੇ ਬੈਠੇ ਹੋਏ ਨੇ ਬਾਹਰ ਦੇ ਮੁਲਕਾਂ 'ਚ।
ਹੂੰ।
ਭਾਬੀ ਪਰੇਸ਼ਾਨ, ਉਹ ਕਹਿੰਦੀ ਹੈ ਕਿ ਜੀ ਤੁਸੀਂ ਬੰਦਾ ਸਾਡਾ ਮਾਰਤਾ, ਬਸ ਸਾਡੇ ਮਜ਼ੀਦ ਬੰਦੇ ਨਾ ਮਾਰੋ, ਸਾਡੀ ਜਾਨ ਛੱਡ ਦਿਓ।
ਠੀਕ ਹੈ।
ਰਾਈਟ। ਦੂਜੇ ਨੰਬਰ ਤੇ Pakistan ਦੇ ਵਿੱਚ ਇੱਕ ਕਾਨੂੰਨ ਹੀ ਹੈ, ਐ ਨਹੀਂ ਕਿ ਆਏ ਰੋਜ਼ ਇਨਕਾਊਂਟਰ ਹੁੰਦੇ ਨੇ, ਬਾਜ਼ ਔਕਾਤ ਜਿਹੜੇ ਇਨਕਾਊਂਟਰ Pakistan ਚ ਹੁੰਦੇ ਨੇ ਉਹ ਵਾਕਈ ਹੋਣੇ ਬਣਦੇ ਵੀ ਨੇ। ਕਈ ਬੰਦੇ ਐਸੇ ਇਸ਼ਤਿਹਾਰੀ ਮੁਲਜ਼ਮ ਹੁੰਦੇ ਨੇ, ਐਸੇ ਇਸ਼ਤਿਹਾਰੀ ਗੈਂਗਸਟਰ ਹੁੰਦੇ ਨੇ ਕਿ ਉਹਨਾਂ ਨੇ ਸ਼ੂਟਰ ਰੱਖੇ ਹੁੰਦੇ ਨੇ ਤੇ ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੇ ਬੰਦਾ ਮਾਰ ਛੱਡਦੇ ਨੇ।
ਹੂੰ। ਠੀਕ ਹੈ।
ਜਿੰਜ ਇੱਕ ਵਕਤ ਸੀ ਕਿ ਬੰਬਈ ਦੇ ਵਿੱਚ ਬੜਾ ਗੈਂਗਸਟਰ ਸੀ ਤੁਹਾਡੇ, ਬਹੁਤ ਗੈਂਗਸਟਰ ਸੀ, Pakistan ਤੱਕ ਉਹਨਾਂ ਦੇ ਨਾਮ ਵੱਜਦੇ ਸੀ, ਬੰਬਈ ਦੇ ਗੈਂਗਸਟਰ ਸੀ।
ਜੀ।
ਫਿਰ ਇੱਕ ਵਕਤ ਸੀ ਕਿ ਕਰਾਚੀ 'ਚ ਬਹੁਤ ਵੱਡਾ ਗੈਂਗਸਟਰ ਸੀ Pakistan ਦੇ।
ਹੂੰ।
ਤੁਹਾਡੀ ਪੁਲਿਸ ਨੇ ਉੱਥੇ ਬੰਬਈ 'ਚ ਉਹਨਾਂ ਨੂੰ ਕੰਟਰੋਲ ਕੀਤਾ, ਸਾਡੀ ਪੁਲਿਸ ਨੇ ਇੱਥੇ ਕਰਾਚੀ 'ਚ ਕੰਟਰੋਲ ਕੀਤਾ। ਲਾਹੌਰ 'ਚ ਇੱਕ ਵਕਤ ਆਇਆ ਗੈਂਗਸਟਰਸ ਬਣਨ ਦਾ, ਉਹਨਾਂ ਨੂੰ ਕੰਟਰੋਲ ਕੀਤਾ।
ਹੂੰ।
ਮਸਲਾ ਇਹ ਵੀ ਕਿ ਇੱਕ ਬੰਦਾ ਜਿਹੜਾ ਤੁਹਾਨੂੰ ਗੋਲੀ ਮਾਰੇ ਉਹਨੂੰ ਤੇ ਗੋਲੀ ਦਾ ਜਵਾਬ ਗੋਲੀ ਨਾਲ ਦਵੋ, ਲੇਕਿਨ ਇੱਕ ਬੰਦਾ ਜਿਹੜਾ ਮਨਸ਼ਿਆਤ ਸੇਲ ਕਰਦਾ ਪਿਆ ਉਹਨੂੰ ਤੁਸੀਂ ਮਨਸ਼ਿਆਤ 'ਚ ਫੜ ਕੇ ਉਹਦੇ ਉੱਤੇ ਪਰਚਾ ਦੇ ਕੇ ਉਹਨੂੰ ਜੇਲ੍ਹ 'ਚ ਭੇਜੋ, ਉਹਦੇ ਭਰਾਵਾਂ ਦੀਆਂ ਮੱਝਾਂ ਭੈਂਸਾਂ ਫੜ ਕੇ ਤੁਸੀਂ ਲੈ ਜਾਓ, ਉਹਨਾਂ ਦੇ ਘਰ ਫਾਇਰਿੰਗ ਕਰਕੇ ਸਾਰੇ ਬੰਦੇ ਭੁੰਨ ਛੱਡੋ, ਉਹਨਾਂ ਦੀ ਪੂਰੀ ਫੈਮਿਲੀ ਦੇ ਉੱਤੇ ਪਰਚੇ ਦੇ ਕੇ ਅੰਦਰ ਕਰ ਦਿਓ, ਇਹ ਕਿਸੇ ਵੀ ਕਿਸਮ ਦਾ ਇਨਸਾਫ ਨਹੀਂਗਾ, ਰਾਈਟ।
ਠੀਕ ਹੈ।
ਇਸ ਵੀਡੀਓ ਦੇ ਤਵਾਸਤ, ਇਸ ਇਸ interview ਦੇ ਤਵਾਸਤ ਮੈਂ ਇੰਡੀਆ ਦੀ ਜਨਤਾ ਨੂੰ ਤੇ Pakistan ਦੀ ਆਵਾਮ ਦੋਨਾਂ ਨੂੰ ਸਮੇਤ ਪੁਲਿਸ ਅਹਿਲਕਾਰਾਂ ਨੂੰ, ਪੁਲਿਸ ਡਿਪਾਰਟਮੈਂਟ ਨੂੰ ਮੈਂ ਮੈਂ ਨਸੀਹਤ ਦੇਣਾ ਚਾਹਾਂਗਾ, ਸੁਜੈਸ਼ਨ ਦੇਣਾ ਚਾਹਾਂਗਾ ਕਿ ਤੁਸੀਂ ਕਾਨੂੰਨ ਦੇ ਮੁਤਾਬਕ ਕਿਸੇ ਬੰਦੇ ਨੂੰ ਫੜੋ। ਦੂਜੇ ਨੰਬਰ ਤੇ ਗੈਂਗਸਟਰਸ ਬਣਾਉਣ ਵਾਲੇ ਤੁਸੀਂ ਹੋ। ਇੱਕ ਬੰਦਾ ਜਿਹੜਾ ਕ੍ਰਾਈਮ ਕਰਦਾ ਪਿਆ ਉਹਨੂੰ ਸ਼ੁਰੂ 'ਚ ਹੀ ਉਹਨੂੰ ਨੱਪ ਦਿਓ। ਇੰਗਲਿਸ਼ ਦੀ ਇੱਕ ਕਹਾਵਤ ਹੈ, nip the evil in the bud,
ਬਿਲਕੁਲ।
कि जो बुराई का खात्मा होता है उसको जड़ से निकाल देते हैं, शुरू में निकाल देते हैं। जो बुराई का खात्मा शुरू में नहीं होता उसका अंजाम बहुत बुरा होता है।
ਹੂੰ।
ਰਿਸ਼ਭ ਭਾਈ, ਉਸ ਅੰਜਾਮ ਨੂੰ ਤੁਸੀਂ ਦੇਖ ਲਿਆ ਕਿ ਇੰਜ ਫੈਸਲ ਹੰਜ ਮਾਰਿਆ ਗਿਆ, ਉਹਦਾ ਉਹਦੇ ਰਿਸ਼ਤੇਦਾਰ ਮਾਰੇ ਗਏ, ਉਹਦੇ ਦੋਸਤ ਮਾਰੇ ਗਏ।
ਜੀ।
ਉਹਦੀ ਬਹਾਦਰੀ ਨੂੰ ਦਾਦ ਅਸੀਂ ਜ਼ਰੂਰ ਦਵਾਂਗੇ ਕਿ ਉਹ ਭੱਜਿਆ ਨਹੀਂ, ਉਹ ਨੱਠਿਆ ਨਹੀਂ, ਉਹ ਕਿਤੇ ਅੱਗੇ ਪਿੱਛੇ ਨਹੀਂ ਹੋਇਆ, ਲੇਕਿਨ ਕ੍ਰਾਈਮ ਦੀ ਦੁਨੀਆ 'ਚ ਵੜ ਕੇ ਉਹਨੇ ਖੁਦ ਵੀ ਨੁਕਸਾਨ ਚੁੱਕਿਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਨੁਕਸਾਨ ਚੁਕਵਾਇਆ।
ਹੂੰ।
Pakistan ਦੇ ਵਿੱਚ ਜਿਹੜਾ ਕਾਨੂੰਨ ਹੈ Custodial Torture Death Prevention and Punishment Act, ਉਹਦੇ ਤਹਿਤ ਇਹ ਦੋ ਹਜ਼ਾਰ ਬਾਈ ਦੇ ਵਿੱਚ ਪਾਸ ਹੋਇਆ।
ਹੂੰ।
ਇਸ ਕਾਨੂੰਨ ਦੇ ਤਹਿਤ ਕਿ ਕੋਈ ਵੀ ਪੁਲਿਸ ਇਨਕਾਊਂਟਰ ਹੁੰਦਾ, ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਨਾ, ਉਹ ਪੁਲਿਸ ਨਹੀਂ ਕਰੇਗੀ, ਉਹਦੀ ਇਨਵੈਸਟੀਗੇਸ਼ਨ ਫੈਡਰਲ
ਠੀਕ ਹੈ।
ਠੀਕ ਹੈ।
ਇਨਵੈਸਟੀਗੇਸ਼ਨ ਏਜੰਸੀ ਕਰੇਗੀ, ਐਫ ਆਈ ਏ। ਫੈਸਲ ਹੰਜ ਦੇ ਮਾਮਲੇ 'ਚ ਪਰਚਾ ਵੀ ਪੁਲਿਸ ਨੇ ਦਿੱਤਾ, ਇਨਵੈਸਟੀਗੇਸ਼ਨ ਵੀ ਪੁਲਿਸ ਕਰਦੀ ਪਈ ਹੈ।
ਹੂੰ।
ਇਹ ਇਨਕਾਊਂਟਰ ਸੱਚਾ ਸੀ ਜਾਂ ਝੂਠਾ ਸੀ, ਇਹ ਆਵਾਮ ਨੂੰ ਪਤਾ ਲੱਗ ਗਿਆ
ਹੂੰ।
ਹੂੰ
ਕਿ ਇਨਕਾਊਂਟਰ ਤਾਂ ਝੂਠਾ ਸੀ, ਲੇਕਿਨ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ ਐਫ ਆਈ ਏ ਦੇ ਜ਼ਰੀਏ।
ਹੂੰ।
ਇਹੀ ਮਾਮਲਾ ਮੈਂ ਸਮਝਦਾ ਇੰਡੀਆ 'ਚ ਵੀ ਹੋਣਾ ਚਾਹੀਦਾ। ਮੇਰੇ ਇਲਮ 'ਚ ਨਹੀਂ ਹੈਗਾ ਕਿ ਇੰਡੀਆ 'ਚ ਹਜੇ ਕਸਟੋਡੀਅਲ ਟੌਰਚਰ ਨੂੰ, ਡੈਥ ਨੂੰ, ਪ੍ਰੀਵੈਂਸ਼ਨ ਪਨਿਸ਼ਮੈਂਟ ਐਕਟ ਨੂੰ ਲੈ ਕੇ ਕਿਸ ਤਰ੍ਹਾਂ ਦੇ ਮਾਮਲਾ ਚੱਲਦੇ ਪਏ ਨੇ, ਲੇਕਿਨ ਜਿੱਥੇ ਪੁਲਿਸ ਅਹਿਲਕਾਰਾਂ ਨੇ ਕੋਈ ਬੰਦਾ ਮਾਰਿਆ ਹੋਇਆ, ਉਹਦੀ ਇਨਵੈਸਟੀਗੇਸ਼ਨ ਪੁਲਿਸ ਨੂੰ ਨਹੀਂ ਕਰਨੀ ਚਾਹੀਦੀ, ਉਹਦੀ ਇਨਵੈਸਟੀਗੇਸ਼ਨ ਕਿਸੇ ਹੋਰ ਇਨਵੈਸਟੀਗੇਸ਼ਨ ਏਜੰਸੀ ਨੂੰ ਕਰਨੀ ਚਾਹੀਦੀ।
ਹੂੰ ਠੀਕ ਹੈ।
ਜੀ।
ਹੂੰ।
ਤੇ ਵਕੀਲ ਸਾਹਿਬ, ਇੱਕ ਹੋਰ ਗੱਲ ਹੈਗੀ, ਜਿਵੇਂ ਦੇਖੋ ਤੁਸੀਂ ਕਿਹਾ ਕਿ ਹੈਲੀਕਾਪਟਰ ਲੈ ਆਂਦੇ, ਬਹੁਤ ਪੰਜ ਸੌ ਬੰਦਾ ਆ ਗਿਆ, ਇਹਦੇ ਪਿੱਛੇ ਨਾ ਇੱਕ ਪਰਸਨਲ ਰੰਜਿਸ਼ ਦੀ ਬੂ ਕਿਤੇ ਨਾ ਕਿਤੇ ਹੋ ਰਹੀ ਹੈ ਕਿ ਮੰਥਲੀਆਂ ਦੇਣੀਆਂ ਬੰਦ ਕਰ ਦਿੱਤੀਆਂ ਤਾਂ ਉਹਨਾਂ ਨੇ ਇੱਕ ਐਗਜ਼ਾਮਪਲ ਕ੍ਰੀਏਟ ਕਰਨ ਲਈ ਇੰਨੇ ਹੈਲੀਕਾਪਟਰ, ਇੰਨਾ ਪੰਜ ਸੌ ਬੰਦਾ ਲੈ ਕੇ ਉੱਥੇ ਪਹੁੰਚ ਗਏ, ਤੇ ਉਹ ਵੀ ਸਿਰਫ ਚਾਰ ਬੰਦਿਆਂ ਨੂੰ ਫੜਨ ਲਈ।
ਦੇਖੋ, ਹੁੰਦਾ ਭਲਾ ਕੀ ਏ, ਇੱਕ ਫੇਕ ਇਨਫੋਰਮੇਸ਼ਨ ਨਿਕਲ ਆਏ ਨਾ, ਇੱਕ ਫੇਕ ਇਨਫੋਰਮੇਸ਼ਨ ਨਿਕਲ ਆਏ, ਉਹ ਫੇਕ ਇਨਫੋਰਮੇਸ਼ਨ ਐਸੀ ਗੈਜ਼ੋ ਗਜ਼ਬ ਨੂੰ ਪੈਦਾ ਕਰਦੀ ਦਿਲਾਂ ਦੇ ਵਿੱਚ ਕਿ ਸਾਰੇ ਬੰਦੇ ਰਲ ਕੇ ਉਹਨੂੰ ਮਾਰਨ ਨੂੰ ਤਿਆਰ ਹੋ ਜਾਂਦੇ ਨੇ।
ਹੂੰ ਹੂੰ
ਹੂੰ।
ਤੁਸੀਂ ਦੇਖੋ, ਇੰਡੀਆ ਦੇ ਵਿੱਚ ਪਤਾ ਲੱਗ ਜੇ ਕਿ ਜੀ ਕਿਸੇ ਮੁਸਲਮਾਨ ਨੇ ਕਿਸੇ ਗਾਇ ਨੂੰ ਜ਼ਿਬਾ ਕਰ ਛੱਡਿਆ, ਉਹ ਇਨਫੋਰਮੇਸ਼ਨ ਨਿਕਲ ਆਏ ਤੇ ਹਿੰਦੂ ਬਰਾਦਰੀ ਇਕੱਠੀ ਹੋ ਕੇ ਉਸ ਮੁਸਲਮਾਨ ਦੇ ਪਿੱਛੇ ਪੈ ਗਈ, ਚਾਹੇ ਉਹਨੇ ਜ਼ਿਬਾ ਕੀਤਾ ਹੈ ਜਾਂ ਨਹੀਂ, ਉਹ ਬਾਅਦ ਦੀ
ਹੂੰ ਹੂੰ
ਕੀਤਾ।
ਗੱਲ ਹੈ। ਫਿਰ ਅਸੀਂ ਕਿਸੇ ਹੋਰ ਚੀਜ਼ ਨੂੰ ਵੇਖੀਏ, ਬਾਬਰੀ ਮਸਜਿਦ ਨੂੰ ਵੇਖੀਏ, ਕਿਸੇ ਵੀ ਮਾਮਲੇ ਨੂੰ ਦੇਖੀਏ, ਉਹ ਪਾਕਿਸਤਾਨ ਇੰਡੀਆ 'ਚ ਮਾਮਲਾ ਤਕਰੀਬਨ ਸੇਮ ਨੇ।
ਹੂੰ
ਕੋਈ ਇਨਫੋਰਮੇਸ਼ਨ ਉਹ ਸੱਚੀ ਹੈ, ਝੂਠੀ, ਉਹ ਬਾਅਦ ਦੀ ਗੱਲ ਹੈ।
ਜੀ, ਬਿਲਕੁਲ। ਹੂੰ।
ਜਿੱਦੋਂ ਉਹ ਕਿਸੇ ਪਾਰਟਿਕੂਲਰ ਕਮਿਊਨਿਟੀ ਦੇ ਖਿਲਾਫ ਇਨਫੋਰਮੇਸ਼ਨ ਹੁੰਦੀ ਹੈ ਨਾ, ਤੇ ਪੂਰੀ ਕਮਿਊਨਿਟੀ ਮਿਲ ਕੇ ਉਹਦੇ ਖਿਲਾਫ ਪਈ ਜਾਂਦੀ ਹੈ।
ਟਾਰਗੇਟ ਹੋਏ ਕਰਦੀ ਹੈ ਉਹ।
ਟਾਰਗੇਟ, ਬਿਲਕੁਲ।
ਇੱਕ ਇਨਫੋਰਮੇਸ਼ਨ ਨਿਕਲੀ ਕਿ ਫੈਸਲ ਹੰਜ ਨੇ ਪੁਲਿਸ ਅਹਿਲਕਾਰ ਨੂੰ ਸ਼ਹੀਦ ਕੀਤਾ ਹੈ।
ਹੂੰ
ਹੂੰ।
ਇਹ ਇਨਫੋਰਮੇਸ਼ਨ ਝੂਠੀ ਇਨਫੋਰਮੇਸ਼ਨ ਸੀ, ਜਿਹਦੇ ਉੱਤੇ faizal jatt ਆਪਣੇ ਘਰ ਦੇ ਉੱਤੇ ਖੜੇ ਹੋ ਕੇ ਵੀ ਕਹਿੰਦਾ ਰਿਹਾ ਕਿ ਮੈਨੂੰ ਜਿਹੜੀ ਵੀ ਤੁਸੀਂ ਇਨਵੈਸਟੀਗੇਸ਼ਨ 'ਚ ਸ਼ਾਮਲ ਕਰਨਾ ਕਰੋ, ਲੇਕਿਨ ਬੰਦਾ ਪੁਲਿਸ ਵਾਲਾ ਮੈਂ ਨਹੀਂ ਮਾਰਿਆ।
ਹੂੰ
ਹੂੰ।
ਇਨਫੋਰਮੇਸ਼ਨ ਚਾਹੇ ਸੱਚੀ ਹੋਏ ਜਾਂ ਝੂਠੀ, ਜਿੱਦੋਂ ਉਹ ਫੈਲ ਜਾਂਦੀ ਹੈ ਨਾ, ਉਹ ਨੁਕਸਾਨ ਬੜਾ ਹੁੰਦਾ। ਇਹੀ ਹੋਇਆ ਗੁਜਰਾਤ 'ਚ।
ਠੀਕ ਹੈ।
ਕੀ ਹੋਇਆ? ਇਨਫੋਰਮੇਸ਼ਨ ਝੂਠੀ ਨਿਕਲੀ ਕਿ ਜੀ ਪੁਲਿਸ ਵਾਲਾ ਫੈਸਲ ਨੇ ਮਾਰਤਾ, ਤੇ ਪੂਰੀ ਪੁਲਿਸ ਹੀ ਮਿਲ ਕੇ ਪੈ ਗਈ ਪੂਰੇ ਗੁਜਰਾਤ ਦੀ,
ਹੂੰ
ਹੂੰ।
ਰਾਈਟ? ਇੱਕ ਇਨਕਾਊਂਟਰ ਹੋ ਗਿਆ। ਇਨਕਾਊਂਟਰ ਹੋਣ ਤੋਂ ਬਾਅਦ ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗ ਰਿਹਾ ਕਿ ਪੁਲਿਸ ਵਾਲਾ ਤੇ ਫੈਸਲ ਨੇ ਮਾਰਿਆ ਹੀ ਨਹੀਂ ਸੀ।
ਹੂੰ
लेकिन अब पछताए क्या हुआ था जब चिड़ियां चुग गई खेत, कि जब चिड़ियां खेत चुग जाएं उसके बाद अगर कोई किसान आएगा तो वो तो नहीं
ਬਿਲਕੁਲ ਠੀਕ ਹੈ।
ਹੂੰ
फिर कुछ कर सकता ना उसका।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
तो ये मामला है। इस वीडियो के तवासुत से हम तमाम दोस्तों को ये भी एक पैगाम देंगे कि गलत खबर फैलाना किसी की जान के लिए मोहलक साबित हो सकता है।
ਨਹੀਂ, ਬਿਲਕੁਲ ਸਹੀ ਤੁਹਾਡੀ ਗੱਲ। ਹੂੰ
तो किसी भी खबर को फैलाने से पहले उसकी तस्दीक कर ली जाए।
ਬਿਲਕੁਲ ਸਹੀ ਗੱਲ।
ਉਹਦੀ ਤਸਦੀਕ ਜਿੰਨਾ ਤੱਕ ਅਸੀਂ ਨਹੀਂ ਕਰਾਂਗੇ, ਸਾਡੀ ਗਲਤ ਖਬਰ ਦੇ ਨਾਲ ਬੰਦਾ ਮਰ ਸਕਦਾ।
ਬਿਲਕੁਲ। ਤੇ ਵਕੀਲ ਸਾਹਿਬ, ਜਿਵੇਂ ਤੁਸੀਂ ਕਿਹਾ ਨਾ, ਇਹਨਾਂ ਸਾਡੇ ਮੁਲਕਾਂ ਦੀ ਥੋੜੀ ਬਦਕਿਸਮਤੀ ਵੀ ਹੈਗੀ ਹੈ ਕਿ ਅਸੀਂ ਫੈਜ਼ਲ ਹੰਜ ਵਰਗੇ ਜਾਂ faizal jatt ਵਰਗੇ ਬੰਦਿਆਂ ਨੂੰ ਨਾ ਹੀਰੋ ਮੰਨਣ ਲੱਗ ਜਾਂਦੇ ਹਾਂ। ਵੀਡੀਓ ਬਣਨਗੀਆਂ, ਉਹਦੀ ਬਹਾਦਰੀ ਦੀਆਂ ਕਸਮਾਂ ਵੀ ਖਾਈਆਂ ਜਾਣਗੀਆਂ ਦੋਵਾਂ ਮੁਲਕਾਂ ਦੇ ਵਿੱਚ।
ਸਰ ਤੁਸੀਂ ਰਿਸ਼ਭ ਭਾਈ, ਤੁਸੀਂ ਦੇਖੋ ਨਾ, ਤੁਹਾਡਾ ਸਿੱਧੂ ਮੂਸੇਵਾਲਾ ਮਾਰਿਆ ਗਿਆ,
ਹੂੰ
ਹੂੰ।
ਜਿਹਨੇ ਮਾਰਿਆ ਕਈ ਲੋਕ ਉਹਨੂੰ ਪੂਜਦੇ ਨੇ।
ਹੂੰ
ਬਿਲਕੁਲ ਸਹੀ ਗੱਲ ਹੈ।
ਮੈਨੂੰ ਐਗਜ਼ੈਕਟ ਨਾਮ ਨਹੀਂ ਯਾਦ ਆ ਰਿਹਾ, ਗੋਡੀ ਬਰਾਰ, ਪਤਾ ਨਹੀਂ ਕੀ ਗੋਲਡੀ ਬਰਾਰ, ਇਸ ਤਰ੍ਹਾਂ ਦਾ ਕੁਝ ਨਾਮ ਹੈ ਉਸ
ਹੂੰ
ਜੀ, ਜੀ।
ਗੈਂਗਸਟਰ ਦਾ। ਨਾਲ ਇੱਕ ਗੈਂਗਸਟਰ ਤੇ ਤੁਹਾਡਾ ਹਜੇ ਵੀ ਜੇਲ੍ਹ ਦੇ ਵਿੱਚ, ਉਹਦਾ ਕੀ ਨਾਮ ਹੈ
ਜੀ।
ਹੂੰ
ਭਲਾ ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ?
ਲਾਰੈਂਸ ਲਾਰੈਂਸ ਬਿਸ਼ਨੋਈ।
ਲਾਰੈਂਸ ਬਿਸ਼ਨੋਈ। ਤੁਸੀਂ ਦੇਖੋ, ਤੁਸੀਂ ਉਹਦੀ ਆਈਡੀ ਤੇ ਜਾ ਕੇ ਵੇਖੋ,
ਹੂੰ।
ਹੂੰ ਹੈਗੇ ਨੇ, ਬਿਲਕੁਲ ਸਹੀ ਗੱਲ ਹੈ।
ਕਈ ਉਹਨੂੰ ਪੂਜਣ ਵਾਲੇ ਨੇ, ਬੰਦੇ ਮਾਰੀ ਜਾਂਦਾ।
ਹੂੰ
ਸਲਮਾਨ ਖਾਨ ਹੈ ਤੁਹਾਡਾ ਹੀਰੋ ਸਰ, ਉਹਨੂੰ ਮਾਰਨ ਦਾ ਉਹਨੇ ਕਿਹਾ ਕਿ ਜੀ ਮੈਂ ਅਗਲੀ ਵਾਰੀ ਹੁਣ ਸਲਮਾਨ ਖਾਨ ਨੂੰ ਮਾਰਨਾ ਹੈ।
ਹੂੰ
ਹੂੰ।
ਲੋਕ ਉਹਦੀ ਬੜੀ ਕਹਿੰਦੇ ਨੇ ਕਿ ਜੀ ਸੌਫਟਵੇਅਰ ਅਪਡੇਟ ਕਰਨ ਆ ਗਿਆ ਗੋਡੀ ਬਰਾਰ ਜਾਂ ਲਾਰੈਂਸ
ਹੂੰ
ਹੂੰ।
ਬਿਸ਼ਨੋਈ। ਇਹ ਸਾਰੀ ਚੀਜ਼ਾਂ ਨੂੰ ਸਾਨੂੰ ਸਮਝਣਾ ਪਏਗਾ ਕਿ ਜਿੰਨਾ ਤੀਕਰ ਜਨਤਾ ਤੁਹਾਡੀ, ਆਵਾਮ ਸਾਡੀ, ਜਿੰਨਾ ਤੀਕਰ ਪਾਕਿਸਤਾਨ ਤੇ ਇੰਡੀਆ ਦੀ ਆਵਾਮ ਨੇ ਗੈਂਗਸਟਰਸ ਨੂੰ ਆਪਣਾ ਹੀਰੋ ਬਣਾਇਆ, ਉਹਨਾਂ ਤੀਕਰ ਦੋਨੋਂ ਮੁਲਕ ਹੀ ਤਰੱਕੀ ਨਹੀਂ ਕਰਦੇ।
ਨਹੀਂ, ਬਿਲਕੁਲ ਸਹੀ ਗੱਲ ਹੈ। ਤੇ ਵਕੀਲ ਸਾਹਿਬ, ਇੱਕ ਹੋਰ ਗੱਲ ਹੈਗੀ ਹੈ, ਮੰਥਲੀਆਂ ਨਹੀਂ ਦਿੱਤੀਆਂ ਜਾਂਦੀਆਂ ਸੀ। ਜੇ ਫੈਜ਼ਲ ਹਮੇਸ਼ਾ ਵਾਂਗ ਮੰਥਲੀਆਂ ਦਿੰਦਾ ਰਹਿੰਦਾ, ਭਾਵੇਂ ਉਸ ਨੂੰ ਕਾਰੋਬਾਰ 'ਚ ਨਫਾ ਹੋ ਰਿਹਾ, ਨੁਕਸਾਨ ਹੋ ਰਿਹਾ, ਤੇ ਹੋ ਸਕਦਾ ਇਹ ਐਨਕਾਊਂਟਰ ਨਹੀਂ ਸੀ ਹੋਣਾ।
ਡੈਫੀਨੇਟਲੀ ਜਿਹੜਾ ਬੰਦਾ ਮੰਥਲੀਆਂ ਦਿੰਦਾ ਰਹੇਗਾ ਉਹ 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 ਉਸ ਸਿਲਸਿਲੇ ਨੂੰ ਚਲਾਉਂਦਾ ਰਹੇਗਾ।
ਠੀਕ ਹੈ।
ਠੀਕ। ਉਹ ਸੇਫ ਹੈ।
ਇੰਜ ਤੇ ਵੱਡੇ ਵੱਡੇ ਗੈਂਗਸਟਰਸ ਬਣਦੇ ਨੇ।
ਹੂੰ।
ਨਹੀਂ, ਹੁਣ ਫਿਰ ਤੁਸੀਂ ਕਿਹਾ ਪੁਲਿਸ ਆਪਣੀ ਗਲਤੀ ਮੰਨ ਰਹੀ ਹੈ, ਹਾਇਰ ਏਜੰਸੀ ਕੀ ਇਸ ਨੂੰ ਇਨਵੈਸਟੀਗੇਟ ਕਰ ਰਹੀ ਹੈ ਕਿ ਇਸ ਕੇਸ ਦੀ ਫਾਈਲ ਬੰਦ ਕਰਕੇ ਰੱਦੀ 'ਚ ਸੁੱਟ ਦਿੱਤੀ ਗਈ ਹੈ?
ਤੇ ਪੁਲਿਸ ਕਹਿੰਦੀ ਸਾਡੀ
ਸਰ ਦੇਖੋ, ਜੇ ਤੇ ਉਹ ਬੰਦਾ ਹੁੰਦਾ ਨਾ ਵਾਕਈ ਬੜਾ ਸ਼ਰੀਫ ਬੰਦਾ ਹੁੰਦਾ, ਫਿਰ ਤੇ ਇਹਦੀ ਇਨਵੈਸਟੀਗੇਸ਼ਨ ਵਾਕਈ
ਹਾਂ।
ਠੀਕ ਹੈ,
ਫੈਡਰਲ ਇਨਵੈਸਟੀਗੇਸ਼ਨ ਏਜੰਸੀ ਕਰਦੀ ਤੇ ਪੂਰੀ ਆਵਾਮ ਟੁੱਟ ਕੇ ਪੈ ਜਾਂਦੀ। ਆਵਾਮ ਨੂੰ ਇੱਕ ਤਰਫ ਅਗਰ ਜ਼ੁਲਮ ਨਜ਼ਰ ਆਉਂਦਾ ਤੇ ਆਵਾਮ ਨੂੰ ਦੂਜੀ ਤਰਫ ਫੈਸਲ ਦਾ ਉਹ ਚਿਹਰਾ ਨਜ਼ਰ ਆਉਂਦਾ ਜਿਹੜਾ ਮਨਸ਼ਿਆਤ ਸੇਲ ਕਰਦਾ ਸੀ।
ਠੀਕ ਹੈ,
ਹੂੰ।
ਆਵਾਮ ਅਗਰ ਇੱਕ ਤਰਫ ਫੈਸਲ ਨੂੰ ਸਰਾਹ ਰਹੀ ਹੈ ਤੇ ਦੂਜੀ ਤਰਫ ਆਵਾਮ ਨੂੰ ਇਹ ਵੀ ਪਤਾ ਹੈ ਕਿ ਜੀ ਬੰਦਾ ਠੀਕ ਨਹੀਂ ਸੀ।
ਬਿਲਕੁਲ ਸਹੀ। ਇੱਕ ਆਖਰੀ ਸਵਾਲ ਹੈ ਮੇਰਾ, ਹੁਣ faizal jatt ਦੀ ਫੈਮਿਲੀ ਅੱਗੇ ਕੀ ਕਾਰਵਾਈ ਕਰਾਉਣਾ ਚਾਹੁੰਦੀ ਹੈ? ਉਹਨਾਂ ਦੇ ਹੱਥ ਖੜੇ ਹੋ ਚੁੱਕੇ ਨੇ, ਹੱਥ ਜੋੜ ਦਿੱਤੇ ਨੇ
ਸਰ
ਜੋੜ ਦਿੱਤੇ ਨੇ।
ਉਹਨਾਂ ਨੇ।
ਹੱਥ ਖੜੇ ਹੱਥ ਖੜੇ ਹੋ ਗਏ ਸਾਰਿਆਂ ਦੇ। ਉਹ ਕਹਿੰਦੇ ਨੇ ਕਿ ਜੀ ਬਸ ਸਾਨੂੰ ਛੱਡ ਦਿਓ, ਬਖਸ਼ ਦਿਓ, ਬੰਦਾ ਤੁਸੀਂ ਸਾਡਾ ਮਾਰਤਾ, ਬਸ ਠੀਕ ਹੈ, ਹੁਣ ਸਾਨੂੰ ਬਖਸ਼ ਦਿਓ।